ਆਓ ਵੇਖ ਪੱਤਰਕਾਰਾਂ ਤਾਰਾਂ ਦੇ ਉਸ ਪਾਰ ਮੇਰਾ ਪਿੰਡ ਹੈ 1947 ਦੇ ਵਿੱਚ ਇਹ ਬਾਪੂ ਆਪਣੇ ਪਿੰਡ ਘਵਿੰਡ ਤੋਂ ਉਜੜ ਕੇ ਭਾਰਤ ਵਾਲੇ ਪਾਸੇ ਆਇਆ ਤੇ ਕਹਿੰਦਾ ਮੈਨੂੰ ਅੱਜ ਵੀ ਯਾਦ ਹੈ ਜਦੋਂ ਮੈਂ ਆਪਣਾ ਘਰ ਛੱਡ ਕੇ ਇਸ ਪਾਸੇ ਆਇਆ ਸੀ ਤਾਂ ਮੈਂ ਕਹਿ ਗਿਆ ਸੀ ਕਿ ਇਹ ਮੇਰੀ ਜਨਮ ਭੂਮੀ ਕਦੇ ਮੈਂ ਆਵਾਂਗਾ ਇਹ ਤੇਰੇ دیدار ਜ਼ਰੂਰ ਕਰਾਂਗਾ ਫਿਰ ਪੂਰੀ ਗੱਲਬਾਤ ਦਾ ਪਤਾ ਤੁਹਾਨੂੰ ਜਦੋਂ ਭਾਰਤ ਪਾਕਿਸਤਾਨ ਬਣਦਾ ਉਦੋਂ ਪਤਾ ਤੁਹਾਨੂੰ ਸਾਰੀ ਗੱਲਬਾਤ ਦਾ ਹਾਂ ਜੀ ਪਤਾ ਕਿੰਨੀ ਕੁ ਉਮਰ ਸੀ ਉਦੋਂ 보다 ਮੇਰੀ 16 ਸਾਲ ਉਮਰ ਸੀ ਸਾਡਾ ਪਿੰਡ ਕਿਹੜਾ ਸੀ ਉਧਰ ਮੇਰਾ ਪਿੰਡ ਕੁਵਿੰਡ ਸੀ ਕੁਵਿੰਡ ਪਿੰਡ ਇੱਥੋਂ ਕਿੰਨੇ ਕੁ ਦੂਰ ਹੋਊਗਾ ਇੱਥੋਂ 1.5 2 ਕਿਲੋਮੀਟਰ ਹੈ 1.5 2 ਕਿਲੋਮੀਟਰ ਹੈ ਹੱਦ ਦੇ ਉੱਤੇ ਯਾਰ ਲੋੜ ਤਖੋ ਚੋਰੀ ੱਕਾ ਇਹ ਉਹਨੋਂ ਕੱਟ ਸੀ ਅੰਗਰੇਜ਼ਾਂ ਦੇ ਅੱਟ ਅੰਗਰੇਜ਼ਾਂ ਰਾਜ ਕੱਟ ਸੀਗੀ ਕੱਟ ਸੀ ਹਾਂ ਕੋਈ ਕਿਸੇ ਨੂੰ ਲੁੱਟਦਾ ਨਹੀਂ ਸੀ ਹਾਂ ਜੇ ਲੁੱਟਦਾ ਹੈ ਤੇ ਉਹਨੂੰ ਪੂਰੀ ਸਜ਼ਾ ਮਿਲ ਜਾਂਦੀ ਸੀ ਹੂੰ ਜੇ ਕਤਲ ਨਹੀਂ ਕੋਈ ਖੇਤੀ ਹੁੰਦਾ ਕਤਲ ਹੁੰਦਾ ਤੇ ਕਤਲ ਦੀ ਸਜ਼ਾ ਇਹ ਫਾਸੀ ਸੀ ਫਾਸੀ ਸਜ਼ਾ ਹਾਂ ਹੂੰ ਬੜੇ ਪੰਡਤ ਤਗੜੇ ਹੀ ਸਰੇ ਹੀ ਹੈ ਅੱਛਾ ਪੰਡਤ ਵੀ ਹੈਗੇ ਸੀ ਉੱਥੇ ਅੰਡਤ ਵੀ ਸਿੱਖ ਵੀ ਹਿੰਦੂ ਵੀ ਸਾਰੇ ਇਕੱਠੇ ਰਹਿੰਦੇ ਸਾਰੇ ਇਕੱਠੇ ਹੀ ਕੋਈ ਐਡੀ ਤੇਰ ਮੇਰ ਨਹੀਂ ਸੀ ਹੈਗੀ ਵਰਤੋਂ ਭਾਜੀ ਹੁੰਦੀ ਮੁਸਲਮਾਨਾਂ ਨਾਲ ਅੱਛਾ ਅੱਛਾ ਹਰ ਇੱਕ ਦੀ ਅੱਛਾ ਹਾਂ ਤੇ ਵਿਆਹਾਂ ਸ਼ਾਦੀਆਂ ਜਾਂਦੇ ਆਉਂਦੇ ਹ ਇੱਕ ਦੂਜੇ ਦੇ ਆ ਜਾਂਦੇ ਸੀ ਮੁਸਲਮਾਨਾਂ ਵੀ ਜਾਂਦੇ ਹੀ ਅੱਛਾ ਸਿੱਖ ਵੀ ਜਾਂਦੇ ਹੀ ਖੱਤਰੀ ਅਜੇ ਘੱਟ ਜਾਂਦੇ ਸੀ ਅੱਛਾ ਅੱਛਾ ਲਾਹੌਰ ਜਾਣ ਦਾ ਮੌਕਾ ਮਿਲਿਆ ਕਦੀ ਬਾਬਾ 65 ਦੀ ਲੜਾਈ ਚ ਆਪਣਾ ਪਿੰਡ ਵੇਖਣ ਗਿਆ ਹੂੰ ਪਿੰਡ ਹਾਂ 65 ਦੀ ਲੜਾਈ ਚ ਪਿੰਡ ਵੇਖਣ ਗਏ ਜੇ ਹਾਂ ਪਿੰਡ ਵੇਖਣ ਗਿਆ ਅੱਛਾ ਉਹ ਮੈਂ ਆਪਣਾ ਘਰ ਕੋਲ ਵੇਖ ਕੇ ਆਇਆ ਹੈ ਹੈਗਾ ਹੀ ਘਰ ਉਦੋਂ ਹਾਂ ਘਰ ਨਹੀਂ ਟੱਟ ਗਿਆ ਹੀ ਘਰ ਟਾਟਾ ਹੈ ਘਰ ਮੇਰਾ ਟੱਟ ਗਿਆ ਹੀ ਪਿੱਛੇ ਖੱਤਰੀਆਂ ਦਾ ਘਰ ਹੀ ਉਹ ਸਾਰਾ ਬੇੜਾ ਬਣ ਗਿਆ ਸੀ ਅੱਛਾ ਅੱਜ ਕੋਈ ਜੇ ਤੁਸੀਂ ਮਿਲਣਾ ਚਾਹੋ ਆਪਣੇ ਉਧਰ ਜਾਣਾ ਚਾਹੋ ਜੇ ਇੱਥੋਂ ਤੁਹਾਨੂੰ ਸਾਰਾ 1.5 ਕਿਲੋਮੀਟਰ ਪੈਂਦਾ ਹੈ ਕੋਈ ਵੱਖਰੀ ਪਰਮਿਸ਼ਨ ਲਈ ਜਾ ਸਕਦੀ ਹੋਵੇ ਜਾਂ ਮਤਲਬ ਕਿਹ ਰਾਈ ਕਿ ਵੱਡੇ ਲੀਡਰ ਨੂੰ ਮਿਲ ਕੇ ਵੀ ਯਾਰ ਮੈਨੂੰ 1 ਘੰਟੇ ਦਾ ਹੀ ਦੇ ਦਿਓ ਇਦਾਂ ਕਰਨ ਨੂੰ ਤਿਆਰ ਹਾਂ ਤਿਆਰੀ ਥਾਣੀ ਜਾ ਸਕਦਾ ਐ ਇਹਦੇ ਤੇ ਮੈਂ ਜਾਈ ਨਹੀਂ ਸਕਦਾ ਇਹਦੀ ਨਹੀਂ ਜਾ ਸਕਦਾ ਇੱਧਰ 1.5 ਕਿਲੋਮੀਟਰ ਆ ਉਧਰ ਦੀ ਤੁਹਾਨੂੰ ਪੈਣਾ 80 ਕਿਲੋਮੀਟਰ ਲੱਗ ਪਣਗਾ ਹਾਂ ਕਿਉਂ ਬਾਰਡਰ ਤੇ ਹੀ ਜਾਣ ਆਉਣ ਨਾਲ ਬਾਰਡਰ ਹੋਈ ਆ ਸਹੀ ਗੱਲ ਉੱਥੇ ਕੋਈ ਗੱਲ ਨਹੀਂ ਨਾ ਤਾਂ ਕੋਈ ਜਾ ਹੀ ਸਕਦਾ ਹੈ ਹੈ ਨਾ ਤਾਂ ਤਾਂ ਅੱਗੇ ਜਵਾਨ ਬੈਠੇ ਤਾਰਾਂ ਲੱਗੀਆਂ ਹਰ ਲੱਖੋ ਦਾ ਕਿਟਣਾਂ ਕਿਧਰ ਹੈ ਗੋਲੀ ਮਾਰ ਕੇ ਉਹ ਪ੍ਰਕਾਰ دوستੋ ਹੁਣ ਮੈਂ ਨਾ ਲਾਹੌਰ ਰੋਡ ਤੇ ਬੈਠਾ ਹਾਂ ਇਹ ਬਿਲਕੁਲ ਆਖਰੀ ਪਿੰਡ ਕਹਿ ਲੀਆ ਆਪਾਂ ਪਾਕਿਸਤਾਨ ਤੇ ਭਾਰਤੀ ਸਰਹੱਦ ਦਾ ਆਖਰੀ ਪਿੰਡ ਹੈ ਤੇ ਖਾਲੜੇ ਦੇ ਵਿੱਚ ਮੈਂ ਮੌਜੂਦ ਆ ਇਹ ਲਾਹੌਰ ਰੋਡ ਹੈ ਇੱਥੋਂ ਦੀ ਲੰਘ ਰਏ ਸੀ ਤੇ ਬਾਬੇ ਸਾਥ ਲਾ ਕੇ ਬੈਠੇ ਸੀ ਤਾਸ਼ ਖੇਡ ਰਏ ਹੁਣ ਤਾਂ ਇਹ ਸਮਾਂ ਹੀ ਜਿਹੜਾ ਉਹ ਖਤਮ ਹੁੰਦਾ ਜਾ ਰਿਹਾ ਹੁਣ ਕੋਣ ਕਿਸੇ ਕੋਲ ਪੈਂਦਾ ਕਿਸੇ ਕੋਲ ਸਮਾਂ ਹੀ ਨਹੀਂ ਯਾਰ ਸਾਰੇ ਬੰਦੇ ਆਪ ਕੋ ਆਪਣੇ ਕੰਮ ਕਾਰਾਂ ਚ ਬਿਜ਼ੀ ਨੇ ਪਰ ਅੱਜ ਵੀ ਕੁਝ ਬਜ਼ੁਰਗ ਜਿਹੜੇ ਆ ਉਹ ਇਕੱਠੇ ਹੋ ਕੇ ਆਪਣੇ ਪੁਰਾਣੇ ਦੁੱਖ ਸੁੱਖ ਜਿਹੜੇ ਆ ਉਹ ਫੋਲਦੇ ਨੇ ਮੇਰੇ ਨਾਲ ਇੱਕ ਬਾਬਾ ਜੀ ਮੌਜੂਦ ਨੇ 93 ਸਾਲ ਦੀ ਉਮਰ ਹੈ ਬਾਬਾ ਜੀ ਦੀ ਤੇ ਭਾਰਤ ਪਾਕਿਸਤਾਨ ਦੀਆਂ ਗੱਲਾਂ ਅੱਜ ਵੀ ਕਰਦੇ ਨੇ ਬਿਲਕੁਲ ਪਾਕਿਸਤਾਨ ਦੇ ਕਿਨਾਰੇ ਤੇ ਅਸੀਂ ਬੈਠੇ ਆਂ ਲਾਹੌਰ ਰੋਡ ਦੇ ਉੱਪਰ ਤੇ ਕਰਦੇ ਆਂ ਬਾਬਾ ਜੀ ਦੇ ਨਾਲ ਗੱਲਾਂ ਬਾਤਾਂ ਜਾਣਦੇ ਉਹ ਪੂਰੀ ਕਹਾਣੀ ਕਿ ਅੱਜ ਵੀ ਉਹ ਦਰਦ ਜਿਹੜਾ ਵਾ ਸਾਡੇ ਲੋਕ ਦਿਲਾਂ 'ਚ ਲੈ ਕੇ ਬੈਠੇ ਨੇ ਜਦੋਂ ਭਾਰਤ ਅਤੇ ਪਾਕਿਸਤਾਨ ਦੀ ਵੰਡ ਹੁੰਦੀ ਹੈ ਕਰਦੇ ਆਂ ਗੱਲਬਾਤ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਆਪਣਾ ਨਾਮ ਦੱਸ ਦਿਓ ਜਗੰਦਰ ਸਿੰਘ ਜਗੰਦਰ ਸਿੰਘ ਹਾਂ ਤੇ ਕਿੰਨੀ ਉਮਰ ਹੋ ਗਈ ਬਾਬਾ ਜੀ ਦੀ 93 ਸਾਲ ਹੋ ਚੁੱਕੀ 93 ਸਾਲ ਹੋ ਗਏ ਫਿਰ ਪੂਰੀ ਗੱਲਬਾਤ ਦਾ ਪਤਾ ਤੁਹਾਨੂੰ ਜਦੋਂ ਭਾਰਤ ਪਾਕਿਸਤਾਨ ਬਣਦਾ ਉਦੋਂ ਪਤਾ ਤੁਹਾਨੂੰ ਸਾਰੀ ਗੱਲਬਾਤ ਦਾ ਹਾਂ ਜੀ ਪਤਾ ਕਿੰਨੀ ਕੁ ਉਮਰ ਸੀ ਉਦੋਂ ਪਤਾ ਮੇਰੀ 16 ਸਾਲ ਉਮਰ ਸੀ ਜੀ 16 ਸਾਲ ਦੀ ਉਮਰ ਸੀ ਕੱਟ ਨਹੀਂ ਸੀ ਵਾ ਥੋੜੀ ਬਹੁਤੀ ਵੱਧਦੀ ਹੋਊ ਅੱਛਾ ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੁੰਦੀ ਹੈ ਕਿਸ ਤਰ੍ਹਾਂ ਐਲਾਨ ਹੁੰਦਾ ਵੀ ਉਹਨਾਂ ਨੇ ਇੱਕ ਜਕਦਮ ਕਹਿ ਤੱਕ ਜਾਂ ਪਹਿਲਾਂ ਕੋਈ ਅਨਾਉਂਸਮੈਂਟਾਂ ਕੀਤੀਆਂ ਗਈਆਂ ਨਹੀਂ ਜੀ ਜਕਦਮ ਜੀ ਥੋੜੇ ਥੋੜੇ ਹੋਲੀ ਥੋੜੇ ਥੋੜੇ ਜਕਦਮ ਨੇ ਕੀ ਪਹਿਲਾਂ ਤੇ ਪਹਿਲਾਂ ਤੇ ਨਾ ਆਂਦੇ ਕਿ ਕੋੜੀਆ ਲਾਇਆ ਸਿਰ ਵੱਢ ਕੇ ਲੈ ਗਿਆ ਕੋੜੀਆ ਲਾਇਆ ਕੋੜੀਆ ਲਾਇਆ ਤੇ ਸਿਰ ਵੱਢ ਕੇ ਲੈ ਗਿਆ ਲੈ ਗਿਆ ਇਹ ਹੁੰਦੀ ਰਹੀ ਅੱਛਾ ਅੱਛਾ ਕੋਈ 5-7 ਦਿਨ 10 ਦਿਨ ਹਾਂ ਮੁਰਕੇ ਰੌਲਾ ਪੈ ਗਿਆ ਹਾਂ ਇਹ ਅਸਲੋਂ ਤਰੀਕ ਜਿਹੜੀ ਲਾਗੇ ਆ ਗਈ ਏ 47 ਵਾਲੀ ਫਿਰ ਲਾਹੌਰ ਇਹਨਾਂ ਖਰੇ ਝੰਡਾ ਚੜਾਇਆ ਤੇ ਮਾਸਟਰ ਤਾਰਾ ਸਿੰਘ ਨੇ ਅੱਛਾ ਝੰਡਾ ਜਿਹੜਾ ਵੜਤਾ ਲਾਹੌਰ ਵਾਲਿਆਂ ਨੇ ਝੰਡਾ ਚੜਾਇਆ ਤੇ ਮਾਸਟਰ ਤਾਰਾ ਸਿੰਘ ਨੇ ਵੜ ਦਿੱਤਾ ਹਾਂ ਉਦੋਂ ਤੋਂ ਫਿਰ ਇਹ ਜਿਆਦਾ ਖਲਰ ਪੈ ਗਿਆ ਜਿਆਦੀ ਵੱਡ ਫਟ ਹੋਣ ਦੇ ਵਿੱਚ ਅੱਛਾ ਫਿਰ ਉਦੋਂ ਲਾਨ ਹੋ ਗਿਆ ਥੋੜਾ ਦਿਨਾ ਚੀ ਹਾਂ ਕਿ ਜਿਹੜਾ ਅੰਮ੍ਰਿਤਸਰ ਆ ਏ ਹਿੰਦੂ ਤਾਂ ਚਾ ਗਿਆ ਹੈ ਜਿਹੜਾ ਲਾਹੌਰ ਆ ਇਹ ਪਾਤਾਂ ਚ ਤੁਹਾਡਾ ਪਿੰਡ ਕਿਹੜਾ ਸੀ ਉਧਰ ਮੇਰਾ ਪਿੰਡ ਕੁਵਿੰਡ ਸੀ ਕੁਵਿੰਡ ਪਿੰਡ ਇੱਥੋਂ ਕਿੰਨੇ ਕੁ ਦੂਰ ਹੋਊਗਾ ਇੱਥੋਂ 1.5 2 ਕਿਲੋਮੀਟਰ ਹੈ 1.5 2 ਕਿਲੋਮੀਟਰ ਹੈ ਹੱਦ ਦੇ ਉੱਤੇ ਹੀ ਆ ਅੱਛਾ ਅੱਛਾ ਪਾਤਾਂ ਦੇ ਵਿੱਚ ਇੱਕ ਉਹ ਤੁਸੀਂ ਗੱਲ ਕੀਤੀ ਵੀ ਉਹ ਕਹਿੰਦੇ ਘੋੜੀ ਵਾਲਾ ਆ ਗਿਆ ਸਿਰ ਵੱਢ ਕੇ ਲੈ ਗਿਆ ਉਹ ਘੋੜੀ ਵਾਲਾ ਸਰਦਾਰਾਂ ਨੂੰ ਕਹਿੰਦੇ ਸੀ ਨਹੀਂ ਜੀ ਹਾਂ ਉਹ ਐਵੇਂ ਆਮੀ ਜਿ ਤਰ੍ਹਾਂ ਕੋਈ ਲਹਿਰ ਚੱਲ ਜਾਂਦੀ ਆ ਹਾਂ ਜੇ ਤਾਂ ਅੰਦੇ ਨਾਲ ਕਲਿਆ ਕਛਾਂ ਲਏਗੇ ਅੱਛਾ ਕਲਿਆ ਕਲਿਆ ਕਛਾਂ ਲਿਆਗੇ ਇਸੇ ਤਰ੍ਹਾਂ ਹੀ ਉਹ ਐਵੇਂ ਕਹਿਨੇ ਵਾਡਾਤੀਆਂ ਵਾਡਾਤੀਆਂ ਹਾਂ ਹੋਰ ਕੋਈ ਕੋੜੀ ਕੋੜੀ ਵਾਲਾ ਆਉਂਦਾ ਤੇ ਉਹ ਸਿਰ ਵੱਢ ਕੇ ਲੈ ਜਾਂਦਾ ਹੋਰ ਕੋਈ ਕੋੜੀ ਕਾੜੀ ਵਾਲਾ ਨਹੀਂ ਥੀ ਆਉਂਦਾ ਅੱਛਾ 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 ਇਹ ਬਾਪੂ ਤੇਰਾ ਪਿੰਡ ਘਵਿੰਡ ਸੀਗਾ ਉੱਧਰ ਕੀ ਕੰਮਕਾਰ ਕਰਦੇ ਹੁੰਦੇ ਸੀ ਉੱਧਰ ਤੇ ਜੀ ਪਹਿਲਾਂ ਅਸੀਂ ਹਾਂ ਮੈਰੇਸਿੰਗ ਮੈਰੇਸਿੰਗਾ ਹਾਂ ਅੱਛਾ ਅਸੀਂ ਕਿਉਂ ਪਾਣੀ ਭਰਦੇ ਸਾਂ ਅੱਛਾ ਆਪਣਾ ਚੰਗਾ ਗਿਆਰਾ ਹੁੰਦਾ ਸੀ ਹਾਂ ਹਾਂ ਡੰਗਰ ਰੱਖੇ ਸੀ ਹਾਂ ਤੇ ਵਾਵਾ ਹੋਰ ਵੀ ਜਿਹੜੀ ਲੁੱਟ ਖੋ ਚੋਰੀ ਚੱਕਾ ਹਾਂ ਹਾਂ ਇਹ ਬਦੋਂ ਕੱਟ ਸੀ ਅੰਗਰੇਜ਼ਾਂ ਦੇ ਰਾਜਾਂ ਅੰਗਰੇਜ਼ਾਂ ਰਾਜ ਕੱਟ ਸੀਗੀ ਕੱਟ ਸੀ ਹਾਂ ਕੋਈ ਕਿਸੇ ਨੂੰ ਲੁੱਟਦਾ ਨਹੀਂ ਸੀ ਹਾਂ ਜੇ ਲੁੱਟਦਾ ਹੈ ਤੇ ਉਹਨੂੰ ਪੂਰੀ ਸਜ਼ਾ ਮਿਲ ਜਾਂਦੀ ਸੀ ਹੂੰ ਜੇ ਕਤਲ ਨਹੀਂ ਕੋਈ ਖੇਤੀ ਹੁੰਦਾ ਹੂੰ ਕਤਲ ਹੁੰਦਾ ਤੇ ਕਤਲ ਦੀ ਸਜ਼ਾ ਹੀ ਫਾਸੀ ਸੀ ਫਾਸੀ ਸਜ਼ਾ ਹੀ ਹਾਂ ਹੂੰ ਹੋਂਤੇ ਕੋਈ ਉਹ ਗੱਲ ਨਹੀਂ ਹੋਂਤੇ ਤੁਸੀਂ ਨਕਲੀ ਛਾਪ ਆ ਕੇ ਬੇਰ ਲੋ ਹੂੰ ਅਗਲੇ ਹੱਥ ਤੁਹਾਡਾ ਵੱਡ ਕੇ ਲੈ ਜਾਣਗੇ ਹੂੰ ਇੰਨੀਆਂ ਲੁੱਟਾਂ ਖਵਾ ਇੱਕ ਕੀ ਮੋਬਾਈਲ ਹਾਂ ਆ ਯਾਰ 1800 ਦਾ ਮੋਬਾਈਲ ਆ ਤੁਸੀਂ ਇੱਥੇ ਡਰੇਨ ਤੇ ਉੱਥੋਂ ਤੱਕ ਜਾਓ ਅੱਛਾ ਤੁਹ ਖੋ ਕੇ ਲੈ ਜਾਣਗੇ ਤੁਹਾਨੂੰ ਮਾਰਨ ਤੱਕ ਚੱਲਿਆ ਜਾਣਾ ਇਦਾਂ ਹੀ ਹੁਣ ਕਾ ਦਾ ਰਾਜ ਆ ਕੋਈ ਗੱਲ ਨਹੀਂ ਉਹ ਸਮਾਂ ਚੰਗਾ ਸੀ ਉਹ ਸਮਾਂ ਸਾਡੇ ਵਾਸਤੇ ਉਹ ਸਮਾਂ ਚੰਗਾ ਸੀ ਅੱਛਾ ਆਪਾਂ ਪੂਰੀ ਖਾਣ ਪੀਣ ਦੀ ਗੱਲਬਾਤ ਆਈਏ ਉਸ ਟਾਈਮ ਕਿਹ ਤਰ੍ਹਾਂ ਦੀਆਂ ਖਰਾਕਾਂ ਤੁਸੀਂ ਖਾਂਦੇ ਹੁੰਦੇ ਸੀ ਉਦੋਂ ਗੱਲ ਆ ਜੀ ਅਹੀਂ ਤੇ ਸਾਨੂੰ ਤੇ ਅਸੀਂ ਸਕੂਲੇ ਜਾਣਾ ਹਾਂ ਰਾਦੀ ਰੋਟੀ ਹੋਣੀ ਹਾਂ ਉੱਤੇ ਸਾਡੀਆਂ ਦਾਦੀਆਂ ਨੇ ਮਖਣੀ ਐਨੀ ਰੱਖ ਦੇਣੀ ਅੱਛਾ ਆਖਣਾ ਖਾ ਲੋ ਬਲੇਟ ਕੇ ਵਾਹ ਤੇ ਖਾ ਕੇ ਤੇ ਸਕੂਲੇ ਚਲੇ ਜਾਣਾ ਹਾਂ ਸਕੂਲੋਂ ਆਉਣਾ ਆਖਣਾ ਰੋਟੀ ਖਾਣੀਆਂ ਹਾਂ ਇਥੇ ਦੁੱਧ ਪਾਲੋ ਕਾੜਨੀ ਚੋਂ ਵਾਹ ਦੁੱਧ ਪਾਲਿਆ ਨਾਲ ਗੁੜ ਲੈ ਲਿਆ ਹੈ ਪੋਣੇ ਕਮਾਦਾਂ ਤੇ ਗੁੜ ਹੁੰਦੇ ਗੁੜ ਨਾਲ ਰੋਟੀ ਖਾ ਲੈਣੀ ਤੇ ਰਾਤ ਨੂੰ ਆਉਣਾ ਜੇ ਭੁੱਖ ਲੱਗਣੀ ਤੇ ਰੋਟੀ ਇੱਕ ਅੱਧੀ ਖਾ ਲੈਣੀ ਨਹੀਂ ਤੇ ਰਾਤ ਨੂੰ ਦੁੱਧ ਪਾਕਦੇ ਸੌਣਾ ਦੁੱਧ ਪੀ ਕੇ ਸੌਣਾ ਕੀ ਹੋਈਆਂ ਖਰਾਕਾਂ ਇਹ ਹੁਣ ਤੇ ਕੋਈ ਗਲ ਨਹੀਂ ਕੋਈ ਬਾਤ ਨਹੀਂ ਹਾਂ ਉਹੋ ਹੀ ਖਰਾਕ ਜਿਹੜੀ ਖਾਧੀ ਆ ਮੈਂ ਤੇ ਇਹੋ ਹੀ ਜਾਣਦਾ ਕਿ ਮੈਂ ਤੱਕ ਤੁਰਿਆ ਫਿਰਦਾ 93 ਸਾਲ ਦੀ ਉਮਰ 'ਚ ਅੱਜ ਵੀ ਤੁਰੇ ਫਿਰਦੇ ਹੋ ਤੁਰੇ ਫਿਰਦੇ ਹੋ ਨਾ ਖਰਾਕਾਂ ਦੇ ਅੱਛਾ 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 ਹੌਣ ਤੇ ਬਾਬਾ ਕਹਿੰਦੇ ਵੀ 93 ਸਾਲ ਤੱਕ ਮੇਰਾ ਕੋਈ ਕਰਮ ਵਾਲਾ ਹੋਇਆ ਜਾਊਗਾ। ਆ ਚਲੋ ਕਿਤਨਾ ਰੀਆ ਉਹ ਪਰਮਾਤਮਾ ਦੀਏ ਤੇ ਖੇਡਿਆ ਜੋ ਕੁਛ ਆ ਪਰਮਾਤਮਾ ਦਾ। ਬਿਲਕੁਲ ਬਿਲਕੁਲ। ਹਾਂ। ਹੋਰ ਸਾਡਾ ਪਿੰਡ ਜਿਹੜਾ ਪਹਿਲਾਂ ਵੀ ਕਮਿੰਡ ਜੜਾ ਸੀ। ਹਾਂ। ਬੜਾ ਸਰੀ ਸੀ। ਅੱਛਾ ਅੱਛਾ। ਸਰੀ ਹੀ। ਹਾਂ। ਪਿੰਡ ਸਾਰੇ ਜਾਮਨ ਵੀ ਸਰੀ ਹੀ, ਕਮਿੰਡ ਵੀ ਸਰੀ ਹੀ। ਹੂੰ। ਆ ਡਿਆਰਾ ਸੀ ਇਹ ਵੀ ਪਿੰਡ ਸਰੇ ਹੀ ਪੜਾਣਾ ਪਿੰਡ ਆ ਵੀ ਸਰੇ ਹੀ ਇਹ ਸਾਰੇ ਪਾਕਿਸਤਾਨ ਦੇ ਪਿੰਡ ਹੀ ਆ ਸਾਰੇ ਪਾਕਿਸਤਾਨ ਦੇ ਅੱਛਾ ਅੱਛਾ ਬੜੇ ਪੰਡਤ ਤਗੜੇ ਹੀ ਸਰੇ ਹੀ ਹੈ ਅੱਛਾ ਪੰਡਤ ਵੀ ਹੈਗੇ ਸੀ ਉੱਥੇ ਪੰਡਤ ਵੀ ਸਿੱਖ ਵੀ ਹਿੰਦੂ ਵੀ ਸਾਰੇ ਇਕੱਠੇ ਰਹਿੰਦੇ ਸੀ ਸਾਰੇ ਇਕੱਠੇ ਹੀ ਕੋਈ ਐਡੀ ਤੇਰ ਮੇਰ ਨਹੀਂ ਸੀਗੀ ਵਰਤੋਂ ਭਾਜੀ ਹੁੰਦੀ ਮੁਸਲਮਾਨਾਂ ਨਾਲ ਅੱਛਾ ਅੱਛਾ ਹਰ ਇੱਕ ਦੀ ਅੱਛਾ ਹਾਂ ਤੇ ਵਿਆਹਾਂ ਸ਼ਾਦੀਆਂ ਜਾਂਦੇ ਆਉਂਦੇ ਹਿੱਕ ਦੂਜੇ ਦੇ ਆ ਜਾਂਦੇ ਸੀ ਮੁਸਲਮਾਨਾਂ ਵੀ ਜਾਂਦੇ ਹੀ ਅੱਛਾ ਸਿੱਖ ਵੀ ਜਾਂਦੇ ਸੀ ਖੱਤਰੀ ਅਜੇ ਘਟ ਜਾਂਦੇ ਸੀ ਅੱਛਾ ਅੱਛਾ ਇੱਕ ਹੁਣ ਮੈਨੂੰ ਨਹੀਂ ਪਤਾ ਬਾਬਾ ਜੀ ਕਿੰਨੀ ਗੱਲ ਹੈਗੀ ਹੈ ਕਿ ਨਹੀਂ ਹੈਗੀ ਲੋਕ ਕਹਿੰਦੇ ਵੀ ਉਹ ਆਪਣਾ ਕੱਟੇ-ਕੁੱਟੇ ਵੱਢ ਕੇ ਖਾ ਲੈਂਦੇ ਮੀਟ ਮਾਰ ਬਣਾ ਲੈਂਦੇ ਜੇ ਉਹ ਖਾ ਲੈਂਦੇ ਸੀ ਹਾਂ ਤੇ ਸਾਡੇ ਵੀ ਤੇ ਸ਼ਿਕਾਰ ਸੂਰਸਾਰ ਮਾਰ ਲੈਂਦੇ ਤੇ ਸਾਡੇ ਵੀ ਤੇ ਖਾ ਲੈਂਦੇ ਸੀ ਮਨ ਲਓ ਖਾ ਲੈਂਦੇ ਮੀਟ ਮਾਰ ਕੱਟੇ-ਕੁੱਟਿਆਂ ਦਾ ਖਾਂਦੇ ਸੀ ਪਰ ਉਹ ਚੋਰੀ ਛੱਪੀ ਜਿੱਤਾਂ ਖਾਂਦੇ ਸੀ ਅੱਛਾ ਅੱਛਾ ਕੋਈ ਕੋਈ ਖਾਂਦਾ ਹੂਗਾ ਤੇ ਜਿਹੜੇ ਉਹਨਾਂ ਸੂਰਸਾਰ ਖਾਂਦੇ ਸੀ ਇਹ ਵੀ ਚੋਰੀ ਛੱਪੀ ਖਾਂਦੇ ਸੀ ਚੋਰੀ ਚੱਪੀ ਖਾਂਦੇ ਆ ਸਾਰੇ ਸਾਹਮਣੇ ਨਹੀਂ ਖਾਂਦੇ ਨਹੀਂ ਜਿਹੜੇ ਵੱਡੇ ਸ਼ਹਿਰ ਸੀ ਨਾ ਉੱਥੇ ਬਾਂਦੇ ਸੀ ਤੇ ਉੱਥੇ ਸਾਹਮਣੇ ਸਾਹਮਣੀ ਲੋਕੀ ਖਰੀਦਦੇ ਤੇ ਖਾਂਦੇ ਸੀ ਅੱਛਾ ਅੱਛਾ ਜੀ ਪਿੰਡਾਂ ਥਾਵਾਂ ਤੇ ਘੱਟ ਸੀ ਇਕ ਅੱਛਾ ਲਾਹੌਰ ਜਾਣ ਦਾ ਮੌਕਾ ਮਿਲਿਆ ਕਦੀ ਬਾਬਾ ਮੈਂ ਪਤਾ ਨਹੀਂ ਕਿ ਨਹੀਂ ਕਰ ਗਿਆ ਅੱਛਾ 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 ਲੋਕ ਨੇ ਇਹ ਗੱਲ ਕਹਿੰਦੇ ਹੁੰਦੇ ਆ ਕਿ ਜਿੰਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨਹੀਂ ਹਾਂ ਕੀ ਇਹੋ ਜਿਹਾ ਉੱਥੇ ਵੇਖਣ ਨੂੰ ਲਾਹੌਰ ਦੇ ਵਿੱਚ ਉੱਥੇ ਗੱਲ ਹੈ ਬਾਜ਼ਾਰ ਬੜੇ ਸੋਹਣੇ ਸੀ ਅੱਛਾ ਇੱਕ ਠੰਡੀ ਛੜਕ ਹੁੰਦੀ ਸੀ ਠੰਡੀ ਛੜਕ ਛੜਕ ਠੰਡੀ ਅੱਛਾ ਉਹਦੇ ਤੇ ਪੈਦਲ ਚੱਲਦੇ ਸੀ ਪੈਦਲ ਚੱਲਦੇ ਸੀ ਕੋਈ ਆਂਧਨੀ ਟਾਂਗਾ ਨਹੀਂ ਕੋਈ ਗੱਲ ਨਹੀਂ ਉਦੋਂ ਗੱਡੀਆਂ ਤੇ ਹੁੰਦੀਆਂ ਨਹੀਂ ਗੱਡੀਆਂ ਨਹੀਂ ਹੁੰਦੀਆਂ ਨਾ ਸਾਈਕਲ ਹੀ ਲੋਕੀ ਪੈਦਲ ਜਾਂਦੇ ਉਹ ਠੰਡੀ ਛੜਕ ਕਾਹਦੀਆਂ ਦੀ ਬਾਥਾਂ ਸੀ ਵਾਹ ਉਹਦੇ ਵੀ ਬਾਸ ਲੱਗੇ ਹੀ ਇੱਧਰ ਵੀ ਬਾਸ ਲੱਗੇ ਹੀ ਤੇ ਉਤੋਂ ਐ ਮਿਲੇ ਹਾਂ ਵਦੇ ਤੇ ਤਕਾਲਾਂ ਨੂੰ ਦੁਪਹਿਰੇ ਗਰਮੀਆਂ ਦੇ ਦਿਨਾਂ 'ਚ ਪਾਸੇ ਕਾ ਲੱਗਾ ਹੁੰਦਾ ਸੀ ਵਾ ਵਾ ਵਿੱਚ ਥੋੜੀ ਛੜਕ ਹੁੰਦੀ ਫਿਰ ਪੂਰਾ ਯਾਦ ਆ ਬਾਬੇ ਨੂੰ ਹੈ ਹਾਂ ਤੇ ਉਹ ਛੜਕ ਤੇ ਲੋਕੀ ਜਾਂਦੇ ਠੰਡੀ ਛੜਕ ਤੇ ਹਾਂ ਪਾਣੀ ਤਰੋਂਕਿਆ ਹੁੰਦਾ ਸੀ ਹਾਂ ਤੇ ਲੋਕੀ ਜਾ ਕੇ ਹਾਂ ਸਿੱਖ ਕੇ హిందూ ਕੀ ਮੁਸਲਮਾਨ ਕੀ ਜਾ ਕੇ ਰਾਮ ਕਰਦੇ ਹਾਂ ਠੰਡੀ ਛੜਕ ਤੇ ਉਸੇ ਹਵਾ ਵੀ ਸੀ ਜੀ ਤੇ ਪਾਣੀ ਤਰੋਂਕਿਆ ਹੁੰਦਾ ਏ ਤੇ ਸ਼ਾਂਤੀ ਸ਼ਾਂਤੀ ਕਿ ਕਿਹੜੀ ਘਰ ਜਾਂਦਾ ਹੈ ਜਿਹੜੇ ਘਰ ਜਾਂ ਮਰ ਰੋਏ ਕਿਦੇ ਉਦੋਂ ਥੇਰ ਰੋਇਆ ਹਾਥੀ ਹੋਇਆ ਚਿਤਾ ਇਹ ਉਥੇ ਲਾਹੌਰ ਦੇ ਵਿੱਚ ਹੀ ਲਾਹੌਰ ਦੇ ਵਿੱਚ ਅੱਜ ਵੀ ਹੋਊਗਾ ਅੱਜ ਇਹ ਨਹੀਂ ਮੈਂ ਕਹਿੰਦਾ ਇਹ ਨਹੀਂ ਪਤਾ ਇਹ ਨਹੀਂ ਕਿਉਂ ਮੈਂ ਇੱਕ ਸਿਰਫ ਬਾਅਦ ਗਿਆ ਨਹੀਂ ਲਾ ਗਿਆ ਨਹੀਂ ਅੱਛਾ ਕਦੀ ਬਾਅਦ ਚ ਪੜ ਕੇ 1947 ਤੋਂ ਬਾਅਦ ਕਦੀ ਵੀ ਨਹੀਂ ਗਏ ਦੋ ਪੱਤੇ ਨੇ ਮੇਰੇ ਕੋਲ ਕਿਉਂ ਅੱਛਾ ਕਾਮੀ ਜਿਹੜਾ ਹੈ ਨਾ ਹਾਂ ਜੇ ਤੇ ਕੋਈ ਉਹਦਾ ਕੰਮ ਗੰਦਾ ਕਰਦਿਆਂ ਦੇ ਸਮੈ ਕਰਦਿਆਂ ਦੇ ਬਲੈਕ ਕਰਦਿਆਂ ਦੇ ਫਿਰ ਤੇ ਜਾਂਦੇ ਫਿਰ ਤੇ ਜਾਂਦੇ ਆ ਜਦੋਂ ਨੇਕ ਮਾਈਕ ਕੀਤੀ ਆ ਨੇਕ ਰੋਟੀ ਖਾਧੀ ਸਾਡਾ ਕੀ ਕੰਮ ਜਾਣਦਾ ਹਾਂ ਬਿਲਕੁਲ ਬਿਲਕੁਲ ਸਿਰਫ ਮੈਂ 65 ਦੀ ਲੜਾਈ ਚ ਆਪਣਾ ਪਿੰਡ ਵੇਖਣ ਗਿਆ ਹਾਂ ਪਿੰਡ ਹਾਂ 65 ਦੀ ਲੜਾਈ ਚ ਪਿੰਡ ਵੇਖਣ ਗਏ ਜੇ ਆ ਪਿੰਡ ਵੇਖਣ ਗਿਆ ਅੱਛਾ ਉਹ ਮੈਂ ਆਪਣਾ ਘਰ ਕੋਈ ਵੇਖ ਕੇ ਆਇਆ ਹੈ ਹੈਗਾ ਹੀ ਘਰ ਉਦੋਂ ਆਹ ਘਰ ਨਹੀਂ ਟੱਟ ਗਿਆ ਹੀ ਘਰ ਟਾਟਾ ਹੈ ਘਰ ਮੇਰਾ ਟੱਟ ਗਿਆ ਹੀ ਪਿੱਛੇ ਖਤਰੀਆਂ ਦਾ ਘਰ ਹੀ ਉਹ ਸਾਰਾ ਬੇੜਾ ਬਣ ਗਿਆ ਸੀ ਵਾਹ ਵਾਹ ਹਾਂ ਹੋਰ ਮੈਂ ਲਿਆਂਦਾ ਵੀ ਕੁਛ ਨਹੀਂ ਉੱਥੋਂ ਲਿਆਂਦਾ ਵੀ ਕੁਛ ਨਹੀਂ ਨਹੀਂ ਅੱਛਾ ਬਾਬਾ ਜਦੋਂ ਘਰ ਜਾਂਦਿਆਂ ਨੂੰ ਟੱਠਾ ਵੇਖਿਆ ਹੋਊਗਾ ਉਦੋਂ ਇੱਕ ਵਾਰੀ ਮਨ ਚ ਆਈ ਤੇ ਹੋਵੇ ਨਾ ਯਾਰ ਮਨ ਉਹ ਤੇ ਹੁੰਦੀ ਹੈ ਨਾ ਤੇ ਇੱਥੇ ਮੈਂ ਜੰਮਿਆ ਹਾਂ ਉਹ ਤੇ ਹੁੰਦੀ ਹੈ ਖੇਡਦਾ ਰਿਆਂ ਹਾਂ ਹੈਨਾ ਹਾਂ ਦੁੱਖ ਹੁੰਦਾ ਫਿਰ ਚੌਂਕ ਦੇ ਵਿੱਚ ਸੀ ਨਾ ਘਰ ਹਾਂ ਲੱਗਿੰਨਾ ਸਮਝਾ ਹਾਂ ਜਿੱਤਾਂ ਇੱਧਰ ਵੀ ਗਲੀਆਂ ਆਉਂਦੀਆਂ ਤੇ ਇੱਧਰ ਵੀ ਗਲੀਆਂ ਆਉਂਦੀਆਂ ਤੇ ਚੌਂਕ ਦੇ ਵਿੱਚ ਚੌਂਕ ਦੇ ਵਿੱਚ ਘਰ ਸੀਗਾ ਉੱਥੇ ਜਿੱਤਾਂ ਰਾਤ ਨੂੰ ਤਕਾਲਾਂ ਨੂੰ ਹਾਂ ਮਰਾਥੀਆਂ ਨੇ ਧੂਆਂ ਲਾਉਣਾ ਹੈ ਹਾਂ ਪਾਤੀਆਂ ਪੋਤੀਆਂ ਲਿਆ ਕੇ ਹਰ ਇੱਕ ਨੇ ਬਹਿਣਾ ਹਰ ਇੱਕ ਨੇ ਬਹਿਣਾ ਬੁੱਢਿਆਂ ਨੇ ਹਰ ਇੱਕ ਨੇ ਬਹਿਣਾ ਵਾਹ ਉੱਥੇ ਆ ਕੇ ਤੇ ਗੱਲਾਂ ਬਾਤਾਂ ਕਰਦੀਆਂ ਨਾਲ ਅੱਗ ਸਿੱਕਨੀ ਆ ਹਾਂ ਉਦੋਂ ਟਾਈਮ ਜਿਹੜਾ ਸੀ ਲੋਕੀ ਇਸ ਤਰ੍ਹਾਂ ਬੈਖ ਲੋਕੇ ਬਤੀਸ ਕਰ ਲੈਂਦੇ ਟਾਈਮ ਕਲੋ ਕਰਦੇ ਕਰਦੇ ਪਿਆਰ ਕਿੰਨਾ ਹੈ ਆਪਸ ਵਿੱਚ ਲੋਕਾਂ ਦਾ ਜਿਤਨਾ ਮੁਸਲਮਾਨਾਂ ਦਾ ਸਿੱਖਾਂ ਦਾ ਪਿਆਰ ਹੈਗਾ ਸੀ ਉਹ ਪਿਆਰੇਗਾ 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 ਆ ਪਿਆਰੇਗਾ ਜਦੋਂ ਹੁਣ ਆਪਾਂ ਦੱਸਦਾ ਇੱਕ ਦੋ ਕਿਹਦੇ ਘਰੇ ਸਾਗ ਬਣਿਆ ਹੋਵੇ ਤੇ 10 ਜਣੇ ਕੌਲੀਆਂ ਵਾਲੇ ਆ ਜਾਂਦੇ ਹਨਾ ਉਦੋਂ ਹੁੰਦਾ ਇਦਾਂ ਹਾਂ ਉਦੋਂ ਤੇ ਜਿਹੜਾ ਨਾ ਹੂੰ ਈਦ ਜਿਹੜੀ ਬੱਕਰੀ ਸੀ ਨਾ ਆ ਬਰੇ ਬੱਕਰੀ ਤੇ ਉਹ ਬੱਕਰੇ ਛੱtre ਬਣਾਉਂਦੇ ਬਣਾਉਂਦੇ ਇਹ ਅੱਛਾ ਉਹ ਆਪਣੇ ਸਿੱਖਾਂ ਦੇ ਘਰ ਜਿਵੇਂ ਜ਼ਰਾਂ ਦੇ ਘਰ ਵੀ ਕੀ ਮੈਰਿਆਂ ਦੇ ਕੀ ਨਾਈਆਂ ਦੇ ਘਰ ਕੀ ਅੱਛਾ ਜਿੱਦਾਂ ਪ੍ਰਸ਼ਾਦ ਵੰਡੀ ਦਾ ਨਾ ਜਿਹੜਾ ਕੋਈ ਖਾਂਦਾ ਸੀ ਨਾ ਉਹ ਲੈ ਲੈਂਦਾ ਪ੍ਰਸ਼ਾਦ ਲੈ ਲੈਂਦਾ ਬੱਕਰੇ ਦਾ ਅੱਛਾ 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 ਜੋਕੀ ਬਣਾ ਲਿੰਦੇ ਖਾ ਲਿੰਦੇ ਖਾ ਲਿੰਦੇ ਅੱਛਾ ਬਾਪੂ ਉਸ ਟਾਈਮ ਦੇ ਕੋਈ ਹਾਨੀ ਯਾਦ ਹੈ ਕੋਈ ਤੁਸੀਂ ਹੁੰਦੇ ਨਾ 16 ਸਾਲ ਦੀ ਉਮਰ ਹੈ ਤੇ 16 ਸਾਲ ਦੇ ਮੁੰਡਿਆਂ ਨੂੰ ਪਤਾ ਹੀ ਹੁੰਦਾ ਕੋਈ ਆਪਦੇ ਹਾਨੀ ਤੁਹਾਨੂੰ ਯਾਦ ਹੈ ਜਿੰਨਾਂ ਨਾਲ ਖੇਡਦੇ ਰਹੇ ਹੋਗੇ ਆ ਜੀ ਖੇਡਦੇ ਰਹਿਆ ਜਿਆਦਾ ਜਲਾਇਆਂ ਦੇ ਮੁੰਡੇ ਹੁੰਦੇ ਢੋਕ ਜਲਾਇਆਂ ਦੇ ਮੁੰਡੇ ਹਾਂ ਅੱਛਾ ਤੇ ਹੋਰ ਇੱਕ ਦੋ ਘਮਿਆਰਿਆਂ ਦੇ ਹੁੰਦੇ ਸੀ ਅੱਛਾ ਰਾਈਆਂ ਦੇ ਹੁੰਦੇ ਸੀ ਅੱਛਾ ਹਾਂ ਤੇ ਮਾੜੇ ਮੋٹے ਨਾਂ ਰਹਿ ਗਏ ਯਾਦ ਅੱਛਾ ਐਨੀ ਉਮਰ ਤੀ ਯਾਦ ਨਾਂ ਨਹੀਂ ਯਾਦ ਕਿਸੇ ਦਾ ਨਾ ਨਹੀਂ ਭੁੱਲ ਗਏ ਤੁਹਾਡਾ ਨਾਂ ਜਗਿੰਦਰ ਸਿੰਘ ਹਾਂ ਮੇਰਾ ਨਾਂ ਜਗਿੰਦਰ ਤੁਸੀਂ ਨਾ ਸਾਡੇ ਮਾਦੀਆਂ ਰਾਈ ਨਾ ਆਪਣੇ ਜੇ ਹੋ ਸਕਦਾ ਕੋਈ ਤੁਹਾਡਾ ਕੋਈ ਜਿੰਦਾ ਹੋਵੇ ਯਾਰ ਮਿਸਟਰ ਪ੍ਰਾਣਾ ਸਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਕਹਿ ਸਕਦੇ ਹੋ ਵੀ ਭਰਾਵਾ ਮੈਂ ਜਿੰਦਾ ਇਹ ਕਿਤੇ ਮੈਨੂੰ ਮਿਲ ਕੇ ਉਜਾਆ ਕਰੂੰ ਗੱਲ ਹੈ ਜੀ ਮੈਂ ਇੰਨਾ ਨੀ ਨਾ ਉਦਰੋਂ ਕਹਿਦੇ ਨਾਲ ਗੱਲਬਾਤ ਨਹੀਂ ਕਰਦਾ ਅੱਛਾ ਹਾਂ ਹਾਂ ਆਪਣੇ ਰਮਾਨ ਨਮਤੇ ਨਾਲ ਮੈਂ ਆਪਣਾ ਟਾਈਮ ਪਾਸ ਕਰਦਾ ਹਾਂ ਜੀ ਟਾਈਮ ਪਾਸ ਕਰੀਦਾ ਹਾਂ ਹਾਂ ਮੈਂ ਇੱਥੇ ਬਾਬੇ ਦੀ ਜਾਗਾ ਹੈ ਹਾਂ ਬਾਬੇ ਫਤਿਹ ਸਾਹਿਬ ਦੀ ਹਾਂ ਇੱਥੇ ਮੈਂ ਮੈਂ ਤੋਂ ਬਾਬਾ ਫਤਿਹ ਸਾਹਿਬ ਜੜਾ ਨਹੀਂ ਹਾਂ ਉਹ ਥੋੜੀ ਪਾਣੀ ਦੀ ਸੇਵਾ ਕਰਾਉਂਦਾ ਪਾਣੀ ਦੀ ਸੇਵਾ ਕਰਦਾ ਹਾਂ ਠੀਕ ਹੈ ਪਾਣੀ ਇੱਥੇ ਬੋਰ ਹੋਇਆ ਹੈ ਹਾਂ ਸਾਰਾ ਪਿੰਡ ਸਾਰਾ ਬਾਜ਼ਾਰ ਮੰਡੀ ਦੇ ਵਿੱਚ ਹਾਂ ਸਾਰੇ ਇਹ ਸੰਤ ਜੰਨੀ ਆ ਇੱਥੋਂ ਪਾਣੀ ਖੜਦੀ ਆ ਪਾਣੀ ਖੜਦੀ ਆ ਤੇ ਮੈਂ ਉਹ ਟਾਂਚੀ ਬੜੀ ਤਗੜੀ ਆ ਮੈਂ ਰਾਰ ਨੂੰ ਦੋ ਦਿਨੇ ਦੋ ਵਾਰਾਂ ਭਰ ਨਹੀਂ ਪਾਵੇ ਤਿੰਨ ਵਾਰਾਂ ਭਰ ਨਹੀਂ ਪਾਵੇ ਅੱਛਾ ਚਾਰ ਵਾਰਾਂ ਵੀ ਭਰ ਨਹੀਂ ਪਾਵੇ ਤੇ ਮੈਂ ਉਹ ਪਰਦਾ ਪਰਦਾ ਬਸ ਮੈਨੂੰ ਉਹ ਬਾਬੇ ਪਤਾਰ ਖਾਨ ਇਹੋ ਸੇਵਾ ਬਖੀਆ ਤੇ ਮੈਂ ਸੇਵਾ ਕਰਦਾ ਤੇ ਤੁਰਿਆ ਹਾਂ ਹੁਣ ਹੁਣ ਕਦੀ ਦਿਲ ਕਰਦਾ ਤੁਹਾਡਾ ਵੀ ਮੈਂ ਆਪਣੇ ਪਿੰਡ ਜਿਹੜੇ ਵੇਖ ਕੇ ਆਵਾ ਮੈਂ ਹੋਛਦਾ ਐ ਕੋਈ ਯਾਤਰਾ ਦਾ ਟਾਈਮ ਆਵੇ ਮੈਨੂੰ ਪੈਸੇ ਮਿਲਣਾ ਕਿ ਮੈਂ ਪਾਸ ਬਣਵਾ ਕੇ ਤੇ ਆਪਣਾ ਪਿੰਡ ਵੇਖ ਆਂ ਪਾਸਪੋਰਟ ਬਣਾਇਆ ਨਹੀਂ ਅਜੇ ਨਹੀਂ ਅਜੇ ਅੱਛਾ ਉਹ ਤਾਂ 2000 ਦਾ ਖਰਚਾ ਉਹ ਕਿੱਦਾਂ ਕਰਾ ਤਾ ਮੈਂ ਵੇਖੋ ਮੇਰਗਾ ਸਾਨੂੰ ਹਾਂ ਮੇਰਾ ਪੁੱਤ ਅੱਛੀ ਦੋ ਅੱਛਾ ਇੱਕ ਕੇ ਆ ਬਦੇ ਦੋ ਮੁੰਡੇ ਤੇ ਦੋ ਕੁੜੀਆਂ ਅੱਛਾ ਅੱਛਾ ਇੱਕ ਮੁੰਡਾ ਸੀ ਉਹ ਫਰਟੀ ਚ ਕੰਮ ਕਰਦਾ ਸੀ ਹਾਂ ਉਹਦੇ ਵੀ ਦੋ ਕੁੜੀਆਂ ਤੇ ਦੋ ਮੁੰਡੇ ਸੀ ਹਾਂ ਕਿਹਾ ਉਹ ਮੇਰਾ ਪੱਕਪਾਲਦਾ ਸੀ ਉਹ ਪੱਕਪਾਲਦਾ ਸੀ ਉਹ ਗਿਆ ਮਾਰਾ ਹਾਂ ਹਾਂ ਕਿਹਾ ਉਹ ਮਰਨ ਕਰਕੇ ਤੇ ਮੈਨੂੰ ਝੋਨ ਨਾ ਰੋਟੀ ਦਿੰਦਾ ਹੈ ਜene ਹੀ ਨਹੀਂ ਦਿੰਦਾ ਰੋਟੀ ਪਹਿਲਾਂ ਦਿੰਦਾ ਰੋਟੀ ਹੁਣ ਨਹੀਂ ਦਿੰਦਾ ਹਾਂ ਹਾਂ ਹੈ ਤੇ ਉਹਦਾ ਤੇ ਆਪਣਾ ਮਾਂ ਚੱਟ ਲੰਗਦਾ ਬਿਲਕੁਲ ਬਿਲਕੁਲ ਹੈ ਮਹਿੰਗਾਈ ਦਾ ਜੋਗਾ ਹਾਂ ਹੁਣ ਤੇਰੇ ਤੁਹਾਡੇ ਸਾਹਮਣੇ ਹੀ ਹਾਂ ਮੇਰਾ ਪੁੱਤਰਾ ਆਇਆ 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 ਨਾ ਆਇਆ ਉਹ ਮੇਥੋਂ ਮੰਗ ਕੇ ਲੱਗੇਗਾ ਮੇਥੋਂ ਮੰਗ ਲੈ ਕੇ ਅਸਹੀ ਗੱਲਾਂ ਇਹ ਦਾਦੇ ਪੁੱਤ ਦੀ ਯਾਰੀ ਹੁੰਦੀ ਆ ਇਹੋ ਗੱਲ ਆ ਨਾ ਬਿਲਕੁਲ ਹੈ ਤੇ ਮੈਂ ਇਹੋ ਆਣਾ ਕਿ ਮੈਨੂੰ ਕੋਈ 5-7000 ਮਿਲੇ ਹਾਂ ਤੇ ਫੇਰ ਮੈਂ ਪਰਮਟ ਕਟਾ ਕੇ ਪਾਸ ਬਣਵਾ ਕੇ ਫੇਰ ਮੈਂ ਚਾਵਾ ਕਿਉਂ ਕੋਲ ਵੀ ਪਹੇਚਾਈ ਦੀ ਬਿਲਕੁਲ ਚਾਹੀਦੀ ਬਿਲਕੁਲ ਕੱਟੋ 1000 ਤੋਂ ਕੱਟ ਕੇ ਖੜੋ ਹਾਂ ਬਿਲਕੁਲ ਬਿਲਕੁਲ ਹੈ ਇਸ ਕਰਕੇ ਤੇ ਨਹੀਂ ਮੈਂ ਤੁਹਾਨੂੰ ਮਾਨਵਾਜਦਾ ਵੀ ਮੈਂ ਕਿਤੇ ਜਾਵਾਂ ਇਹ ਤੋਂ ਸਾਰਾ 1.5 ਕਿਲੋਮੀਟਰ ਆ ਹਾਂ ਜੇ ਆਪਾਂ ਬਾਗਾ ਬਾਰਡਰ ਥਾਂ ਹੀ ਜਾਣੇ ਆ ਉਹ ਵੇਖੋ ਉਹ ਰੁੱਖ ਦੀ ਦੇ ਤੁਹਾਨੂੰ ਜੀ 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 ਉਹ ਬਾਰਡਰ ਆਉਥੇ ਹਾਂ ਉਹ ਤੇ ਚੌਂਕੀ ਬਸ ਉਹਦੇ ਅੱਗੇ ਲੋਨ ਕਦੀ ਇੰਦਾ ਨਹੀਂ ਹੋਇਆ ਵੀ ਕਦੇ ਕੋਠੇ ਕਾਠੇ ਝੜ ਕੇ ਦੇਨ ਕੀਤਾ ਮੈਂ ਆਪਦਾ ਪਿੰਡ ਦੇ ਲਾਇਆ ਨਹੀਂ ਏਡੀ ਤੁਰਾ ਦੀ ਦਾਨੀ ਨਾ ਦੀ ਦਾਨੀ ਨਾ ਉਥੇ ਨਾਲੇ ਉਹ ਨਦੀ ਅੱਗੇ ਮੇਰੇ ਪਿੰਡ ਤੋਂ ਅਗਲੇ ਦਾ ਘੰਟੇ ਤੋਂ ਅਗਲੇ ਦਾ ਪਾਸ ਬਣ ਗਿਆ ਅੱਛਾ ਉਹਨਾਂ ਦਾ ਹਾਂ ਉੱਦੋ ਪੰਜ ਦੇ ਤੇ ਰੁੱਖ ਲੱਗੇ ਆ ਹਾਂ ਰੁੱਖਾਂ ਰੱਖਾਂ ਦੇ ਵੇ ਥੱਲੇ ਪਾਸੇ ਕਰਕੇ ਦੀਦਾ ਨਹੀਂ ਹਾਂ ਜਦੋਂ ਅਸੀਂ ਪਰੇ ਡਾਲ ਜਾਈਦਾ ਹੈ ਨਾ ਹਾਂ ਬਾਬੇ ਪੀਰ ਹਾਂ ਬਾਬੇ ਪੀਰ ਦੀ ਜਗ੍ਹਾ ਤੇ ਅੱਛਾ ਉੱਥੇ ਜਾ ਕੇ ਖਲੋਕ ਦੇ ਵੇਖ ਲਈਦਾ ਆਪਣੇ ਪਿੰਡ ਉਦੋਂ ਪਿੰਡ ਦੀਦਾ ਸਾਰੇ ਬੱਲੇ ਬੱਲੇ ਕਿਉਂ ਬਾਬੇ ਪੀਰ ਦੀ ਜਗ੍ਹਾ ਜਿਹੜੀ ਬੜੀ ਊਚੀ ਆ ਅੱਛਾ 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 ਦਾਲ ਪਿੰਡ ਤੋਂ ਆਓ ਬਿਲਕੁਲ ਬੱਟ ਦੇ ਨਾਲ ਆਣਾ ਬੱਟ ਨਾਲ ਹੀ ਨਾਲ ਹੀ ਹਾਦਸੇ ਦੇ ਨਾਲ ਹੀ ਆਣਾ ਹਾਂ ਹਾਂ ਨਹਿਰੋਂ ਪਾਰ ਆ ਇੱਧਰ ਲੈਦਾ ਹੀ ਆ ਅੱਛਾ ਅੱਛਾ ਉੱਥੇ ਮੱਥਾ ਟੇਕਣ ਜਾਇਦਾ ਤੇ ਉੱਥੋਂ ਆਪਣਾ ਪਿੰਡ ਮੈਂ ਮਸੂਦ ਸੰਧਾ ਵੀ ਮੈਂ ਆਪਦੇ ਪਿੰਡ ਚ ਆ ਗਿਆ ਆ ਗਿਆ ਅੱਜ ਵੀ ਉਹ ਦਰਦ ਜਿਹੜਾ ਹੈਗਾ ਅਜੇ ਵੀ ਬਾਬਾ ਜੀ ਉਹ ਫੈਸਲਾ ਜਿਹੜਾ ਸੀਗਾ ਭਾਰਤ ਪਾਕਿਸਤਾਨ ਦੀ ਵੰਡਾਈ ਦਾ ਉਹ ਸਹੀ ਫੈਸਲਾ ਸੀ ਸਰਕਾਰਾਂ ਦਾ ਜਾਂ ਗਲਤ ਸੀਗਾ ਗੱਲ ਸੀ ਉਹ ਤਰ੍ਹਾਂ ਜਦੋਂ ਮੇਰੇ ਕੋ ਪਤੇ ਬੜੇ ਜੋ ਉਦੋਂ ਵੰਡ ਹੋਈ ਆ ਨਾ ਹਾਂ ਮੇਰੇ ਨਹੀਂ ਇਹ ਵੇ ਉਦੋਂ ਆਖਿਆ ਗਿਆ ਸੀ ਜਨਾ ਨੂੰ ਪੁੱਛਿਆ ਗਿਆ ਸੀ ਹਾਂ ਆਪਾਂ ਵੰਡ ਨਾ ਕਰੀਏ ਅੱਛਾ ਜਨਾ ਨੂੰ ਮੁਸਲਮਾਨਾਂ ਹਾਂ ਹਾਂ ਜਨਾ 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 ਨੂੰ ਹਾਂ ਜਨਾ ਹੈ ਹਾਂ ਵੱਡਾ ਲੀਡਰ ਉਹਨਾਂ ਦਾ ਹਾਂ ਹਾਂ ਮੈਨੂੰ ਪਤਾ ਮੁਫਲ ਮਲਿਕ ਜੀ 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 ਜਨਾ ਜਨਾ ਜੀ ਉਹਨੂੰ ਕਿਹਾ ਸੀ ਆਪਾਂ ਵੰਡ ਨਾ ਕਰੀਏ ਚਲ ਤੂੰ ਪਹਿਲੋ ਰਾਜ ਕਰ ਲੈ ਹਾਂ ਪਹਿਲਾਂ ਰਾਜ ਕਰ ਲੈ ਹਾਂ ਇਹ ਕਿੰਨੇ ਕਿਹਾ ਸੀ ਉਹਨੂੰ ਇਹਨੇ ਆਪਣੇ ਮਹਾਤਮਾ ਗਾਂਧੀ ਨੇ ਮਹਾਤਮਾ ਗਾਂਧੀ ਨੇ ਕਿਹਾ ਤੂੰ ਪਹਿਲਾਂ ਰਾਜ ਕਰ ਲੈ ਜਵਾਰ ਲਾਲ ਨਹਿਰੂ ਆਇਆ ਮਹਾਤਮਾ ਗਾਂਧੀ ਹੋਇਆ ਹੈ ਅੱਛਾ ਇਹ ਜਿਹੜੇ ਵੱਡੇ ਟੇਲ ਹੋਇਆ ਹੈ ਇਹਨਾਂ ਚਾਹੇ ਤੂੰ ਆਪਾਂ ਇਦਾਂ ਕਰੀਏ ਜੇ ਰਾਜ ਕਰਨਾ ਤੂੰ ਤੂੰ ਪਹਿਲਾਂ ਕਰ ਲੈ ਤੂੰ ਪਹਿਲਾਂ ਕਰ ਲੈ ਬਾਅਦ ਆਪਾਂ ਦੇਤਰਾਂ ਕਰਾਂਗੇ ਜਦ ਆਪਾਂ ਵੋਟਾਂ ਪਵਾਈ ਚੱਲਾਂਗੇ ਹਾਂ ਜਿਹੜਾ ਵੋਟਾਂ ਨਾਲ ਜਿੱਤੂ ਰਾਜ ਕਰੀ ਜਾਊਗਾ ਉਹ ਜਾ ਰਾਜ ਕਰੀ ਜਾਊਗਾ ਇਕੱਠਾ ਰਹਿੰਦੀ ਹਾਂ ਹਾਂ ਹੈ ਹਾਂ ਇਹ ਜਿਹੜੇ ਦੂਸਰੇ ਪਿੱਠੂ ਸੀ ਨਾ ਹਾਂ ਪਾਕਿਸਤਾਨ ਦੇ ਹਾਂ ਹਾਂ ਉਹਨਾਂ ਖੇ ਨਹੀਂ ਗੱਲ ਬੰਦ ਨਹੀਂ ਉਹ ਇਹ ਨਹੀਂ ਕਰ ਉਹ ਇਹ ਨਹੀਂ ਕੰਮ ਹੋਣ ਦੇਣਾ ਹੈ ਇਹ ਜਨਾਨ ਨੂੰ ਆ ਕੇ ਤੇ ਫਿਰ ਇੱਕ ਚੀਜ਼ ਹੋਰ ਵੀ ਹੈਗੀ ਬੱਪੂ ਉਹਨਾਂ ਨੂੰ ਇਹ ਵੀ ਗੱਲ ਪਤਾ ਸੀਗਾ ਕਿ ਹਿੰਦੁਸਤਾਨ ਦੇ ਵਿੱਚ ਨਾ Hindu ਲੋਕ ਜਿਹੜੇ ਜ਼ਿਆਦਾ ਰਹਿੰਦੇ ਆ ਨਹੀਂ ਜੀ ਨਹੀਂ ਹਾਂ ਇਹ ਨਹੀਂ ਸੀ ਪਤਾ ਹਾਂ ਇਹ ਅੰਗਰੇਜ਼ਾਂ ਨੂੰ ਪਤਾ ਸੀ ਜੇ ਹਿੰਦੁਸਤਾਨ ਪਾਕਿਸਤਾਨ ਇਕੱਠੇ ਹੋ ਗਏ ਨਾ ਹਾਂ ਇਹ ਮਲਖ ਜਿੱਡਾ ਕੋਈ ਮਲਖ ਨਹੀਂ ਹੋ ਸਕਦਾ ਮਲਖ ਵੱਡਾ ਵਾ ਇੰਨੀ ਤਾਕਤ ਨਹੀਂ ਕਿਸੇ ਕੋਲ ਰਹਿਣੀ ਹਾਂ ਅੰਗਰੇਜ਼ੀ ਅੰਗਰੇਜ਼ ਦੀ ਵੀ ਚਾਲ ਸੀ ਵੀ ਆ ਉਹਨਾਂ ਦੀ ਚਾਲ ਕਰਕੇ ਉਹਨਾਂ ਫਿਰ ਵੰਡ ਬਤ ਬਧੀਆ ਨਾ ਕਰੀ ਅੱਛਾ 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 ਕਿਹ ਵੱਡੇ ਲੀਡਰ ਨੂੰ ਮਿਲਦਾ ਮੌਕਾ ਮਿਲਿਆ ਉਦੋਂ ਜਵਾਲਾ ਡੈਰੀ ਨੂੰ ਜਾਂ ਗਾਂਧੀ ਨੂੰ ਨਹੀਂ ਨਹੀਂ ਮੈਨੂੰ ਨਹੀਂ ਮਿਲਿਆ ਮੁੜ ਕੇ ਡਾਕਟਰ ਅੰਬੇਦਕਰ ਸਾਹਿਬ ਦਾ ਜਿੰਨੇ ਬੜਾ ਨਾਂ ਸੀ ਉਦੋਂ ਆ ਅੰਬੇਦਕਰ ਸਾਹਿਬ ਦਾ ਨਾਂ ਸੀ ਹੈਗਾ ਹੀ ਨਾਂ ਉਹ ਬਾਤ ਬਾਤ ਚ ਸ਼ੁਭਾਸਦਰ ਦੇ ਮੈਂ ਦੇਖ ਕੇ ਆ ਪਿੰਡ ਵੀ ਕਿਹਦਾ ਸੁਭਾਸ਼ਚੰਦਰ ਬੋਸ ਦਾ ਸੁਭਾਸ਼ਚੰਦਰ ਬੋਸ ਦਾ ਪਿੰਡ ਵੇਖ ਕੇ ਆਇਆ ਉਹਦਾ ਆ ਉਹਦਾ ਬਰਦਵਾਨ ਆ ਅੱਛਾ ਅੱਛਾ ਬਰਦਮਾਨ ਆਜ਼ਾਦ ਹਿੰਦ ਫੌਜ ਦੇ ਜਿਹੜੇ ਮੁਖੀ ਸੀ ਆ ਮੁਖੀ ਠੀਕ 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 ਉਹ ਲੰਗਦਨ ਨਾਲ ਦੇ ਗੁਸਰ ਗਿਆ ਹੈਗਾਹੀਂ ਉਹਦਾ ਦਰਖਾਸਤ ਨਹੀਂ ਕੀਤਾ ਹਾਂ ਉਹ ਤਾਂ ਮੈਂ ਬਾਠ ਦੇ ਵਿੱਚ ਗਿਆ ਹੂੰ ਉਹ ਵੀ ਤਾਂ ਬਾਠ ਦੇ ਵਿੱਚ ਅੱਛਾ ਅੱਛਾ ਜੀ ਮੈਂ ਕਲਕੱਤਾ ਗਿਆ ਹਾਂ ਅੱਛਾ ਤੇ ਮੈਂ ਰਾਜ ਜਾਂ ਤੋਂ ਉੱਤਰਿਆ ਨਾ ਹਾਂ ਬਰਦਮਾਨ ਹਾਂ ਬਰਦਮਾਨ ਉਹਦਾ ਪਿੰਡ ਸੀ ਪਿੰਡ ਸੀ ਹਾਂਜੀ ਹਾਂਜੀ ਸ਼ਹਿਰ ਸੀ ਠੀਕ ਆ ਫਿਰ ਮੈਂ ਆਪਣੇ ਦੋਸਤਾਂ ਦੇ ਨਾਲ ਨਾਲ ਮੇਰੇ ਬੰਗਾਲੀ ਮੁੰਡੇ ਸੀ ਅੱਛਾ ਨਾਲ ਆਪਣੇ ਨਾਲ ਦੋ ਬਿਹਾਰੀ ਸੀ ਹਾਂ ਤੇ ਅਸੀਂ ਗਏ ਹਾਂ ਅੱਛਾ ਫਿਰ ਮਤੁਰਨੀ ਅੱਛਾ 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 ਫਿਰ ਉਹਨੂੰ ਉੱਤਰ ਕੇ ਤਾਂ ਹੀ ਉਹਦੇ ਘਰ ਗਏ ਹਾਂ ਬਿਲਕੁਲ ਗਏ ਆ ਘਰ ਉਹਦਾ ਚੰਗਾ ਸੀ ਸੋਨਾ ਘਰ ਸੀ ਅੱਛਾ ਅੱਛਾ ਪਰ ਐਡਾ ਵਧੀਆ ਨਹੀਂ ਸੀ ਹੂੰ ਉਹ ਲੀਡਰਾਂ ਵਾਲਾ ਘਰ ਨਹੀਂ ਸੀ ਹਾਂ ਹਾਂ ਆਮ ਜਿੱਤਾਂ ਦੇ ਘਰ ਸੀ ਨਾ ਇਹ ਤਾਂ ਹੈ ਸੋਨਾ ਸੀ ਠੀਕ ਠੀਕ ਉਹਦੀ ਮਾਂ ਹੈ ਕੀ ਸੀ ਹਾਂ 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 ਹੋਰ ਵੀ ਕੋਈ ਪਰਿਵਾਰ ਹੈਗੇ ਸੀ ਉਹਦੇ ਆਈ ਪੁੱਛਿਆ ਨਹੀਂ ਹਾਂ ਉਹਦੀ ਮਾਂ ਨੂੰ ਆਹ ਪੁੱਛਿਆ ਸੀ ਹਾਂ ਹਾਂ ਕੀ ਮਾਤਾ ਜੀ ਤੁਹਾਡਾ ਬੇਟਾ ਕਿੱਥੇ ਰਹਿੰਦਾ ਹੁੰਦੀ ਅੱਛਾ ਆਂਦੇ ਹੈਗਾ ਹੈ ਆ ਅੱਛਾ ਆਪਣਾ ਉਹਨਾਂ ਦੀ ਮਾਤਾ ਜੀ ਨੂੰ ਤੁਸੀਂ ਮਿਲੇ ਹਾਂ ਅੱਛਾ ਹੈਗਾ ਹੈ ਆ ਹਾਂ ਆ ਰਹੇ ਜੋ ਆਉਂਦਾ ਨਹੀਂ ਆਉਂਦਾ ਨਹੀਂਗਾ ਵਾਹ ਬਸ ਇਹੋ ਉਹਨੇ ਚੰਨਤਾ ਇਹੋ ਤੜ ਗੱਲ ਹੋਈ ਆ ਇਹੋ ਗੱਲ ਹੋਈ ਆ ਠੀਕ ਫੇਰ ਅਸੀਂ ਉੱਥੇ ਦੋ ਘੰਟੇ ਰਹੇ ਆ ਫਿਰ ਅਸੀਂ ਕਲਕੱਤੇ ਨੂੰ ਚਲੇ ਗਏ ਹੂੰ ਬਸ ਅੱਛਾ ਅੱਜ ਕੋਈ ਜੇ ਤੁਸੀਂ ਮਿਲਣਾ ਚਾਹੋ ਆਪਣੇ ਉਧਰ ਜਾਣਾ ਚਾਹੋ ਜੇ ਇੱਥੋਂ ਤੁਹਾਨੂੰ ਸਾਰਾ 1.5 ਕਿਲੋਮੀਟਰ ਪੈਂਦਾ ਕੋਈ ਵੱਖਰੀ ਪਰਮਿਸ਼ਨ ਲਈ ਜਾ ਸਕਦੀ ਹੋਵੇ ਜਾਂ ਮਤਲਬ ਕਿਹ ਰਹੀਂ ਕਿ ਵੱਡੇ ਲੀਡਰ ਨੂੰ ਮਿਲ ਕੇ ਵੀ ਯਾਰ ਮੈਨੂੰ 1 ਘੰਟੇ ਦਾ ਹੀ ਦੇ ਦਿਓ ਇਦਾਂ ਕਰਨ ਨੂੰ ਤਿਆਰ ਆ ਔਰ ਮਾਤਾ ਤਿਆਰਿਆ ਕੋਈ ਦੇਵੇ ਤਾਂ ਫੇਰ ਹੀ ਆਣਾ ਹਾਂ ਪਰ ਉਹ ਕਰਿਆ ਤਾਂ ਪਰਮਿਸ਼ਨ ਦੇਵੇ ਕੋਈ ਖਰਚਾ ਖੁਰਚਾ ਆਖੇ ਲੈ ਫੇ ਤੂੰ ਬੁੱਢਾ ਆਦਮੀ ਆ ਹਾਂ ਲੈ ਖਰਚਾ ਤੇ ਜਾ ਤੂੰ ਆ ਆਰਮੀ ਦੀ ਗੱਡੀ ਚੀ ਭਾ ਕੇ ਲੈ ਜਾਣ 10 ਮਿੰਟਾਂ ਆ ਕੋਈ ਵੀ ਲੈ ਜਾਣ ਹਾਂ ਤੇ ਆਰਮੀ ਦੀ ਗੱਡੀ ਆਰਮੀ ਤਾਂ ਖੜ ਨਹੀਂ ਨਾ ਸਕਦੀ ਆਰਮੀ ਨਹੀਂ ਖੜ ਸਕਦੀ ਆਰਮੀ ਹੋਤੇ ਬਾਰਡਰ ਥਾਣੀ ਪਾਸ ਤੋਂ ਬਗੈਰ ਤੇ ਜਾ ਸਕਦੇ ਨਹੀਂ ਜਾ ਸਕਦੇ ਹਾਂ ਬਿਲਕੁਲ ਬਿਲਕੁਲ ਠੀਕ ਹੈ ਕਿ ਨਹੀਂ ਹਾਂ ਕੋਈ ਇਦਾਂ ਦਾ ਵੈਸੇ ਚਾਹੀਦਾ ਹਨ ਜਿਹੜੇ ਲਾਗੇ ਲਾਗੇ ਪਿੰਡ ਆ ਵੀ ਕਿਲੋਮੀਟਰ ਡੇਢ ਕਿਲੋਮੀਟਰ ਹੈ ਨਹੀਂ ਕੋਈ ਵਿਕਾਸ ਦਾ ਇਹ ਕਰੇ ਤੇ ਲੀਡਰ ਕਹਾਦਾ ਨਹੀਂ ਕੋਈ ਇਦਾਂ ਦਾ ਕਾਨੂੰਨ ਬਣ ਜਾਵੇ ਦੋਵੇਂ ਸਰਕਾਰਾਂ ਦੀ ਸਹਿਮਤੀ ਨਾਲ ਹਾਂ ਸਹਿਮਤੀ ਨਾਲ ਹਨਾ ਵੀ ਇਦਾਂ ਦਾ ਕਾਨੂੰਨ ਹੋ ਜੇ ਵੀ ਜਿਹਦਾ ਡੇਢ ਕਿਲੋਮੀਟਰ 2 ਕਿਲੋਮੀਟਰ ਪਿੰਡ ਆ ਉਹ ਕੋਈ ਛੋਟੀ ਜੀ ਲੈਟਰ ਵਗੈਰਾ ਮਿਲ ਜਾਵੇ ਉਹਨੂੰ ਹਨਾ ਹਿੰਦੁਸਤਾਨ ਸਰਕਾਰ ਵੱਲੋਂ ਪਾਕਿਸਤਾਨ ਵੱਲੋਂ ਜਾਣਾ ਤਾਂ ਮੈਂ ਟੜੀ ਜੰਮੂ ਦਾ ਟੜੀ ਠੰਡੀ ਜਾਣਾ ਉਹ ਤਾਂ ਬਹੁਤ ਲੰਮਾ ਪੈਣਾ ਪੈ ਟਾਰੀ ਥਾਣੀ ਜਾ ਸਕਦਾ ਐ ਤੇ ਮੈਂ ਜਾਈ ਨਹੀਂ ਸਕਦਾ ਇਹਦੀ ਨਹੀਂ ਜਾ ਸਕਦੇ ਇਧਰ 1.5 ਕਿਲੋਮੀਟਰ ਆ ਉਧਰ ਦੀ ਤੁਹਾਨੂੰ ਪੈਣਾ ਵਾ 80 ਕਿਲੋਮੀਟਰ ਲੱਗ ਪਾਗ ਹਾਂ ਕਿਉਂ ਬਾਰਡਰ ਤੇ ਉਹੀ ਜਾਣ ਆਉਣ ਵਾਲਾ ਬਾਰਡਰ ਹੋਈ ਆ ਸਹੀ ਗੱਲ ਤੇ ਕੋਈ ਗੱਲ ਨਹੀਂ ਗਈ ਠੀਕ ਨਾ ਇਤਾਂ ਕੋਈ ਜਾ ਹੀ ਸਕਦਾ ਹਾਂ ਹੈ ਇਤਾਂ ਤਾਂ ਅਗੇ ਜਵਾਨ ਬੈਠੇ ਤਾਰਾਂ ਲੱਗੀਆਂ ਅਗਲਾ ਕੋ ਗੱਕ ਕਿਧਰ ਆ ਕਿਧਰ ਆ ਹੈ ਗੋਲੀ ਮਾਰ ਕੇ ਉੱਪਰ ਤਾਂ ਸੋ ਇਹ ਨੇ ਬਾਬਾ ਜਗਿੰਦਰ ਸਿੰਘ ਜੀ ਅੱਜ ਵੀ ਇਹਨਾਂ ਆਪਣੇ ਮਨ ਦੇ ਵਿੱਚ ਆਪਣੇ ਦਿਲ ਦੇ ਵਿੱਚ ਉਹ ਯਾਦ ਜਿਹੜੀ ਆਪਣੇ ਪਿੰਡ ਦੀ ਆ ਉਹ ਅੱਜ ਵੀ ਸੁਪੋਈ ਬੈਠੇ ਨੇ ਤੇ ਮਨ 'ਚ ਇੱਛਾ ਅੱਜ ਵੀ ਹੈਗੀ ਹੈ ਕਿ ਕਿਤੇ ਉਹ ਸਮਾਂ ਬਣੇ ਤੇ ਮੈਂ ਆਪਣਾ ਪਿੰਡ ਦੁਬਾਰਾ ਵੇਖ ਕੇ ਆਵਾਂ ਤੇ ਆਪਣੇ ਪਿੰਡ ਵਿੱਚ ਜਾ ਕੇ ਤੇ ਇੱਕ ਵਾਰੀ ਉਹ ਆਪਣਾ ਪੁਰਾਣਾ ਘਰ ਜਿਹੜਾ ਉਹ ਜ਼ਰੂਰ ਵੇਖਾਂ ਅੱਜ ਵੀ ਮਨ ਦੇ ਵਿੱਚ ਉਹ ਦਰਦ ਜਿਹੜਾ ਉਹ ਛੁਪਾਈ ਬੈਠੇ ਨੇ ਸਾਡੇ ਬਜ਼ੁਰਗ ਸੋ ਸੰਗਤ ਜੀ ਅੱਜ ਦੀ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹੀ ਸੀਗਾ ਕਿ ਉਹ ਜਿਹੜੀਆਂ ਪ੍ਰਾਣੀਆਂ ਗੱਲਾਂ ਸੀ ਪ੍ਰਾਣਾ ਸਾਡਾ ਵਿਰਸਾ ਸੀ ਉਹਨੂੰ ਇੱਕ ਵਾਰੀ ਫੇਰ ਦੁਬਾਰਾ ਯਾਦ ਕੀਤਾ ਜਾਵੇ ਤੇ ਬਾਬਾ ਜੀ ਨੇ ਬਹੁਤ ਸਾਰੀਆਂ ਗੱਲਾਂ ਦੱਸੀਆਂ ਆਪਣੇ ਸਮੇਂ ਦੀਆਂ ਸੋ ਵੀਡੀਓ ਨੂੰ ਵੱਤ ਵਾ ਸ਼ੇਅਰ ਕਰਿਓ ਤਾਂ ਜੋ ਜਿਹੜੇ ਪਾਕਿਸਤਾਨ ਦੇ ਵਿੱਚ ਇਹਨਾਂ ਦੇ ਵਸਦੇ ਦੋਸਤ ਯਾਰ ਮਿੱਤਰ ਹੋਣਗੇ ਜਿਹੜੇ ਇਹਨਾਂ ਦੇ ਸਮੇਂ ਖੇਡਦੇ ਹੋਣਗੇ ਤੇ ਉਹਨਾਂ ਨੂੰ ਵੀ ਚੇਤਾ ਆਵੇ ਯਾਰ ਵੀ ਕਦੀ ਸਾਡਾ ਯਾਰ ਜੋਗਿੰਦਰ ਸਿੰਘ ਹੁੰਦਾ ਸੀ ਜਿਹਦੇ ਨਾਲ ਇਕੱਠੇ ਖੇਡਦੇ ਉਹ ਨਾ ਲੁਕੜਮੀਚੀ ਖੇਡਦੇ ਹੁੰਨੇ ਆ ਡੰਗਰ ਚਾਰਦੇ ਹੁੰਨੇ ਖੂ ਤੇ ਇਕੱਠੇ ਬੈਠ ਕੇ ਗੰਨੇ ਚੂਪਦੇ ਹਾਂ ਗੁੜ ਖਾਂਦੇ ਹਾਂ ਉਹ ਜਗਿੰਦਰ ਸਿੰਘ ਅੱਜ ਵੀ ਆਪਣਾ ਪਿੰਡ ਵੇਖਣ ਵਾਸਤੇ ਤਰਸ ਰਿਹਾ ਤੇ ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਕੋਈ ਇਸ ਤਰ੍ਹਾਂ ਦੀ ਜਰੂਰ ਰਾਹ ਕੱਢਿਆ ਜਾਵੇ ਵੀ ਜਿਹੜੇ ਲੋਕ ਆਪਣੇ ਪਿੰਡ ਜਾਣਾ ਚਾਹੁੰਦੇ ਉਹਨਾਂ ਨੂੰ ਕੋਈ ਪਰਮਿਸ਼ਨ ਦਿੱਤੀ ਜਾਵੇ ਬਿਨਾ ਪਾਸਪੋਰਟ ਤੋਂ ਦਿੱਤੀ ਜਾਵੇ ਕਿਉਂਕਿ ਸਾਡੇ ਬਜ਼ੁਰਗ ਜਿਹੜੇ ਆ ਇਹਨੇ ਵਿਚਾਰੇ ਹੈ ਨਹੀਂ ਕਿ ਸਹੁਰਦ ਵੀ ਆਪਣਾ ਪਾਸ ਬਣਾ ਸਕਣ ਜਾਂ ਕਿਸੇ ਤਰੀਕੇ ਨਾਲ ਕੋਈ ਕਮੀ ਲਾ ਲੋ ਜਾਂ ਪੈਸੇ ਦੀ ਕਮੀ ਲਾ ਲੋ ਜਾਂ ਸਹੂਲਤਾਂ ਦੀ ਕਮੀ ਲਾ ਲੋ ਬਾਰਡਰ ਲਾਕੇ ਦੇ ਵਿੱਚ ਇਹਨਾਂ ਚੀਜ਼ਾਂ ਦਾ ਜਿਹੜਾ ਪ੍ਰਚਾਰ ਨਹੀਂ ਹੋ ਰਿਹਾ ਸੋ ਇਸ ਕਰਕੇ ਬੇਨਤੀ ਹੈ ਵੀ ਜਰੂਰ ਇਹੋ ਜੋ ਬਜ਼ੁਰਗਾਂ ਦਾ ਮਦਦ ਕਰੇ ਸਰਕਾਰ ਤਾਂ ਜੋ ਇਹ ਆਪਣਾ ਪਿੰਡ ਜਿਹੜਾ ਵਾ ਉਹ ਵੇਖ ਸਕਣ ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ